ਦੇਵੀ ਅਹਨਿਸ ਸਹਜ ਸੋਭਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਛੱਟੀ ਐ ਤੁਦ ਡਠ ਸਚ ਪਾਤਸ਼ਾਹ ਮਾਲੇ ਜਨਮ ਜਨਮ ਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰ ਸਾਧ ਅਦਾਸ਼ਾਹ ਜੇਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵਿਸਾਹ ਸੱਜਣ ਸਚਾ ਪਾਤਸ਼ਾਹ ਸਿਰ ਸਾਧ ਦਾ ਸ਼ੋ ਜਿਸ ਪਾਸ ਬਹਿਠਿਆ ਸੋਈ ਹੈ ਸਬਨਾ ਦਾ ਵਸਾ ਹੋ ਸਤਨਾਮ ਸ਼ਰੀ ਆਹਿਬ ਜੀ ਰਾਮ ਕਲੀ ਮਹੱਲਾ ਪੰਜਵਾ ਰੁੱਤੇ ਸੋਕ ਇੱਕ ਓ ਅੰਕਾਰ ਸਤ ਗੁਰ ਪਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਂਛੋ ਸਦਹ ਤੂਰ ਆਪਨ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਾਰ ਪੂਰ ਕਰ ਬੰਦਨ ਪ੍ਰਭ ਪਾਰ ਬ੍ਰਹਮ ਵਾਂਛਾ ਸਦਹ ਤੂਰ ਆਪਨਿ ਵਾਰ ਹਰ ਹਰ ਭਜੋ ਨਾਨਕ ਪ੍ਰਭ ਪਰਪੂਰ ਕੇ ਲਖ ਕਟੜ ਭਹਰਣ ਸੁਖ ਸਾਗਰ ਹਰ ਰਾਈ ਦੀਨ ਦਇਆਲ ਦੁਖ ਪੰਜਨ ਨਾਨਕ ਨੀਤਿ ਧਿਆਏ ਸੰਤ ਜਸ ਗਾਵਹੁ ਵਡ ਭਾਗਿ ਹੈ ਕਰਿ ਕਿਰਪਾ ਭਗਵੰਤ ਜੀਉ ਰੂਤੇ ਮਾਹ ਮੂਰਤ ਘੜੀ ਗੋੜੇ ਚਿਰ ਤੇ ਸੋਭਵੰਤ ਜੀਓ ਗੁਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਭਾਇ ਆਤਨ ਕਾ ਜਨੇ ਸੋ ਪ੍ਰਭ ਪਾਇਆ ਪਨ ਦਾਨ ਨ ਤੁਲ ਕਰਿਆ ਹਰ ਸਰਬ ਪਪਹੰਤ ਜੀਉ ਬੇਨਵੰਤ ਨਾਨਕ ਸਮਰ ਜੀਵਾ ਜਨਮ ਮਰਨ ਰਹੰਤ ਜੀਉ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਸਕਾਰ ਕਥਨੇ ਸਾਤ ਦ ਭੈ ਵਸੇ ਨਾਨਕ ਨਾਮ ਅਧਾਰ ਸੰਤ ਸਰਣ ਸਾਜਨ ਪਰਹ ਸੁਆਮੀ ਸਮਰ ਅਨੰਤ ਸੋ ਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ ਸ਼ੰਤ ਰੁੱਤ ਸਰਸਬਸੰਤ ਮਾਹ ਚੇਤ ਵੈ ਸਾਖ ਸੁਖ ਮੈਸ ਜੀਓ ਹਰ ਜੀਓ ਨਾ ਹੋ ਮਿਲਿਆ ਮੌਨਿਆ ਮਨ ਤਨ ਸਾਸ ਜੀਓ ਕਾਰਨ ਨਾ ਹੋ ਨਹ ਚਲ ਅਨੰਦ ਸਾਹੀ ਐ ਚਰਨ ਕਮਲ ਪਰ ਫੁੱਲਿਆ ਸੁੰਦਰ ਸੁਗੜ ਸੁਜਾਨ ਬੀਤੇ ਗੋਣ ਗੋਵਿੰਦ ਅਮੁੱਲਿਆ ਵਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਓ ਬਿਨਵੰਤ ਨਾਨਕ ਸ਼ਰਣ ਤੇਰੇ ਮਿਟੇ ਜਮ ਕੇ ਤ੍ਰਾਸ ਜਿਉ ਸਲੋਕ ਸਾਦੇ ਸੰਗਤ ਬਿਨ ਭ੍ਰਮ ਮੋਈ ਕਰਤੇ ਕਰਮ ਅਨੇਕ ਕੋਮਲ ਵੰਦਨ ਬਾਧਿਆ ਨਾਨਕ ਕਰਮ ਲੇਖ ਜੋ ਭਾਣੇ ਸਿ ਮਿਲਿਆ ਵਿਛੋੜੇ ਪਿਆਪ ਨਾਨਕ ਪ੍ਰਭ ਸਰਣਾਗਤੇ ਜਾ ਕਾ ਵਡ ਪਰਤਾਪ ਛੰਤ ਗ੍ਰੀਖ ਮਰਤ ਅਤ ਗਖੜੀ ਜੇਠ ਅਖੜ ਕਾਮ ਜਿਓ ਪ੍ਰੇਮ ਵਿਚੋ ਦਹਾਗਣੀ ਦ੍ਰਿਸਤ ਨਾ ਕਰੇ ਰਾਮ ਜਿਓ ਨੈਂ ਦ੍ਰਿਸ਼ਟਿ ਆਵੇ ਮਰਤ ਹਾਵੈ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਈ ਦੇ ਸਾਸਨ ਜਾਮ ਜੀਐ ਬੇਨਵੰਤ ਨਾਨਕੀ ਓਟ ਤੇਰੇ ਰਖ ਪੂਰਨ ਕਾਮ ਜੀਉ ਸਲੋਕ ਸਰਦਾ ਲਾਗੇ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨੇ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ ਕਰ ਗਹਿ ਲੈਨੀ ਸੋ ਜਨ ਹੈ ਜਨਮ ਜਨਮ ਕੇ ਮੀਤ ਚਰਨ ਹੈ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਜੀਤ ਛੰਤ ਰਤ ਬਰਸ ਸੁਹੇਲੀਆ 사વન પાਦਵੀ ਆਨੰਦ ਜਿਓ ਕਣ ਉਨਵ ਉਠ ਜਲ ਥਲ ਪੂਰੀਆ ਮਕਰੰਦ ਜੀਉ ਪ੍ਰਭ ਪੂਰ ਰਾਇਆ ਸਰਬ ਠਾਈ ਹਰ ਨਾਮ ਨਵਨ ਦਿਗ੍ਰਹਿ ਪਰ ਸਿਮਰ ਸੁਆਮੀ ਅੰਤਰ ਜਮੇ ਕੁਲ ਸਮੂਹ ਹੈ ਸਬ ਤਰੇ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾਣ ਸਦ ਬਖਸ਼ੰਦ ਜੀਉ ਬੇਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਖਾਂਗੋ ਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਣ ਹਾਰ ਦੇਣਾ ਮਿਲਵੇ ਸਾਥ ਨਾ ਉਪਜੈ ਤਿਲ ਫਲ ਰਹਿਣ ਨਾ ਜਾਏ ਹਰਿ ਸਦਹਿ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰੁੱਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਕੋਜੰਤੇ ਦਰਸਨ ਫਿਰਤ ਬਬ ਮਿਲਿਆ ਗੁਣ ਤਾ ਸਜੀਆ ਬੇਨ ਕੰਤ ਪਿਆਰੇ ਨਹਿ ਸੂਖ ਸਾਰੇ ਹਾਰ ਕੰਗਣ ਤ੍ਰਗ ਬਨ ਸੁंदर ਸੁਜਣ ਚਤਰ ਬੀਤੇ ਸਾਸ ਬਿਨ ਜੈਸ ਤਨ ਈਤ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਆ ਬੇਨਵੰਤ ਨਾਨਕ ਤਾਰਿ ਕਿਰਪਾ ਮਿਲਹੁ ਪ੍ਰਭ ਗੁਣ ਤਸ ਜਿਓ ਸਲੋਕ ਜਲਣ 부ਜੀ ਸੀਤਲ ਪਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲਿ ਦੁਤਿਆ ਬਿਨਸੇ ਭਰਾਤ ਸਾਧ ਪਠਾਇ ਆਪ ਹਰ ہم تم تے نہیں دور نانک برم پے مٹ گئے رامان رام پرپور شنت رت سسی ار سیتال ہر پرگٹ منگر پوے جیو جلن بجی درش پایا بن سے مایا ترو جیو ਸਭ ਕਾਮ ਪੁਰ ਮਿਲ ਹਜੂਰ ਹਰ ਚਰਨ ਸੇਵਕ ਸੇਵਿਆ ਹਰ ਦੂਰ ਸਿ ਘਰ ਸਭ ਰਸ ਗੁਣ ਗਾਉ ਅਨਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨਾ ਸਾਕੇ ਜੋ ਜੀਉ ਬਿਨਵੰਤ ਨਾਨਕ ਪ੍ਰਭ ਆਪ ਮੇਲੀ ਤਹਨਾ ਪ੍ਰੇਮ ਵਿਛੋਹ ਜਿਓ ਸਲੋਕ ਹਰ ਤਨ ਪਾਇਆ ਸੋ ਹਗਣੇ ਢੋਲਤ ਨਹੀਂ ਚੀਤ ਸੰਤ ਸੰਜੋਗੀ ਨਾਨਕਾ ਗ੍ਰਹ ਪ੍ਰਗਟੇ ਪ੍ਰਭ ਮੀਤ ਨਾਦ ਬਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਨੇ ਛੰਤ ਹਿਮਕਰ ਰਤ ਮਨ ਭਾਵਤੀ ਮੋਗ ਭਗੜ ਗੁਣਵੰਤ ਜੀਆ ਸਖੀ ਸਹੇਲੀ ਗਉ ਮੰਗਲੁ ਗ੍ਰਹਿ ਆਏ ਹਰ ਕੰਤ ਜੀਆ ਗ੍ਰਹਿ ਲਾਲ ਆਏ ਮਨਤ ਆਏ ਸੇਜ ਸੁੰਦਰ ਸੋਹੀਆ ਵਣ ਤ੍ਰਿਣ ਤ੍ਰਿ ਭਵਨ ਭਏ ਹਰਿਆ ਦੇਖ ਦਰਸਨ ਮੋਹੀਆ ਮਿਲ ਸਾਮੀ ਇਛ ਪੁੰਨੇ ਮਨ ਜਪਿਆ ਨਿਰਮਲ ਮੰਤ ਜਿਓ ਬਿਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਪਵ ਜਲ ਤਾਰਨ ਹਾਰ ਸਭ ਤੇ ਉੱਚ ਜਾਣਿਆ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸਈ ਤਰੇ ਸੇ ਸੂਰ ਸਬੀਰ ਨਾਨਕ ਤਨ ਬਨ ਹਰੜ ਹਰ ਜਪੇ ਉਤਰ ਤੀਰ ਛੰਤ ਚਰਨ ਬਿਰਾਜਿਤ ਸਭੇ ਉਪਰ ਮਿਟਿਆ ਸਗਲ ਕਲੇਸ਼ ਜਿयो ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆ ਪਰਵੇਸ਼ ਜਿयो ਹਰ ਰੰਗ ਰਾਤੇ ਸਹਜ ਮਤ ਤਿਲ ਨਾ ਮਨ ਤੇ ਬਿਸਰ ਤਜ ਆਪ ਸਰਣੀ ਪਰ ਚਰਣੀ ਸਰਬ ਗੁਣ ਜਗਦੀਸ਼ਰਾ ਗੋਵਿੰਦ ਗੁਣ ਨਦ ਸ੍ਰੀ ਰੰਗ ਸੁਆਮੀ ਆਦ ਕਉ ਆਦੇਸ ਜਿਓ ਬੇਨਵੰਤ ਨਾਨਕ ਮਾਇ ਤਾਰਹੁ ਜੁਗ ਜੁਗ ਇਕ ਵੇਸ ਜਿਓ गोविन्द गुण, गुण निदे श्री रंग स्वामी आद कौआ दे सजीयो बेनवंत नानक मया तारो जुग जुग इक वे सजीयो वाहि गुरु जी का खालसा ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾਰਤੀ ਸਲੋਕ ਇਕ ਓ ਅੰਕਾਰ ਸਤਗੁਰ ਪ੍ਰਸਾਦ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਛੋ ਸਦਹ ਧੂਰ ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ